ਭਰਾ ਤਾਂ ਉਹ ਬੈਠੇ, ਮੈਂ ਘਰੇ ਦੇਖੀ ਜਾਣਾ ਭਰਾ। ਹੋਰ ਭਰਾ ਕਿਵੇਂ ਆ?
ਹੋਰ ਭਰਾ ਕੀ ਹਾਲ ਹੈ? ਠੀਕ ਹੈ?
ਠੀਕ ਆ, ਠੀਕ ਆ। ਹੋਰ ਠੀਕ ਆ?
ਠੀਕ ਹੈ। ਕਿਵੇਂ ਗੇੜਾ ਸ਼ੇੜਾ ਮਾਰਨਾ ਅੱਜ?
ਉਹ ਮਾਂ ਦਾ ਭਰਾ ਨੂੰ ਮਿਲਿਆ ਹੀ, ਇੱਕ ਕੰਮ ਵੀ ਸੀਗਾ ਛੋਟਾ
ਚਲੋ ਕੰਮ ਕਾਰ ਦਾ ਕੋਈ ਚੱਕਰ ਨਹੀਂ, ਸਭ ਘਰੇ ਪਰਿਵਾਰ ਠੀਕ ਹੈ?
ਹਾਂ ਠੀਕ ਆ, ਠੀਕ ਆ ਭਰਾ, ਤੂੰ ਦੱਸ ਹੋਰ।
ਠੀਕ ਹੈ, ਕੰਮ ਕੀ ਹੈ?
ਭਰਾ ਇੱਕ ਛੋਟਾ ਜਿਹਾ ਕੰਮ ਦੀ ਤੇਰੇ ਤੇ।
ਉਹ ਛੋਟਾ ਜਿਹਾ ਕੰਮ ਕੀ? ਤੂੰ ਕਿਉਂ ਘਾਬਰਿਆ ਪਈ? ਕਿ ਸੁੱਖ ਵੀ ਹੈ?
ਹਾਂ ਭਰਾਵਾ, ਸਾਰੇ ਸੁੱਖ ਸ਼ਾਂਤੀ ਆ, ਸਾਰਾ ਕੁਝ ਠੀਕ ਠਾਕ।
ਕੀ ਕੰਮ ਹੈ?
ਬਸ ਇੱਕ ਕੰਮ ਸੀਗਾ, ਮੈਂ ਸੁਣਿਆ ਕ੍ਰੈਡਿਟ ਕਾਰਡ ਵੀ ਬਣਿਆ ਹੋਇਆ।
ਬਣਿਆ ਹੋਈ ਏ।
ਔਰ ਤੇਰਾ ਬੈਂਕ ਖਾਤਾ ਵੀ ਖੁੱਲਿਆ ਹੋਇਆ।
ਉਹ ਵੀ ਬਣਿਆ ਹੋਈ ਏ।
ਆ ਚੈੱਕ ਬੁੱਕ ਵੀ ਹੈਗੇ ਨੇਗੇ ਹੈਂ।
ਉਹ ਵੀ ਬਣੀ ਹੋਈ ਏ।
ਔਰ ਤੇਰਾ ਬਜਾਜ ਕਾਰਡ ਵੀ ਹੈਗਾ।
ਉਹ ਉਹ ਵੀ ਭਰਾ ਸਭ ਬਣੇ ਹੋਈ ਏ, ਤੂੰ ਦੱਸ ਤਾਂ ਦੇ ਕੰਮ ਕੀ ਏ?
ਭਰਾਵਾ ਇੱਕ ਨਾ ਮੋਬਾਈਲ ਆਇਆ ਆਈਫੋਨ, ਉਹ ਲੈਣਾ ਨਵਾਂ।
ਕਿੰਨੇ ਕੁ ਦਾ ਭਰਾ?
ਇਹ ਡੇਢ ਕੁ ਲੱਖ ਦਾ।
ਉਹ ਜਾ ਭਰਾ, ਭਰਾ ਮਰ, ਡੇਢ ਲੱਖ ਦਾ ਫੋਨ। ਉਹ ਭਰਾ ਤੇਰਾ ਕੁਝ ਨਹੀਂ ਜਾਣਾ, ਤੇ ਕੋਈ ਕਿਸ਼ਤ ਨਹੀਂ ਭਰਨੀ, ਮੇਰੇ ਤੋਂ ਕਿਸ਼ਤਾਂ ਗਲ ਪਾ ਛੱਡਣੀ ਏ।
ਉਹ ਨਹੀਂ ਭਰਾ, ਮੈਂ ਤੇਰੇ ਪੈਰੀਂ
ਉਹ ਨਹੀਂ ਭਰਾ, ਤੂੰ ਸਾਡੇ ਭਰਾ ਇਹ ਕੋਈ ਲਾੜ ਕੋਈ ਜਾਰੀ ਨਹੀਂ ਭਰਾ, ਤੂੰ ਕਿਸ਼ਤ ਗਲ ਪਾ ਛੱਡਣੀ, ਸਿਬਲ ਡਾਊਨ ਕਰਨੀ ਭਰਾ ਤੈਨੇ।
ਮੈਂ ਤੈਨੂੰ ਪਤਾ ਮੈਂ ਮੈਂ ਤੈਨੂੰ ਪਤਾ। ਭਰਾ ਮੈਂ ਤੈਨੂੰ ਪਤਾ ਮੈਂ ਕੰਮ ਤੇ ਲੱਗਿਆ ਹੋਇਆ ਹੈਗਾ, ਮੈਨੂੰ ਤਨਖਾਹ ਵਧੀਆ ਦਿੰਦੇ ਨੇ ਦਸ ਪੰਦਰਾਂ ਹਜ਼ਾਰ ਰੁਪਇਆ, ਮੈਂ ਕਿਸ਼ਤ ਭਰੀ ਜਾਣੀ ਆ, ਤੂੰ ਮੈਨੂੰ ਦੇ ਦੇ ਭਰਾ ਬਣ ਕੇ ਮੋਬਾਈਲ।
ਭਰਾ ਦੇਖ ਲੈ, ਜੇ ਕਿਸ਼ਤ ਨਾ ਭਰੀ ਨਾ ਤੇਰੇ ਭਰਾ ਦਾ ਸਿਬਲ ਡਾਊਨ ਹੋ ਜਾਣੀ ਏ।
ਮੈਨੂੰ ਸਹੁੰ ਲੱਗੇ ਤੇਰੀ ਭਰਾ, ਮੈਂ ਭਰੂੰਗਾ।
ਚੱਲ ਭਰਾ, ਜੇ ਤੂੰ ਇੰਨੀ ਜਿੱਦ ਕਰਦੀ ਏ, ਚੱਲ ਚੱਲ ਪੈਨੇ ਆ।
ਆ ਜਾ।
ਭਰਾ ਦੇਖ ਕੋਈ ਕੰਮ ਨਾ ਹੋ ਜੇ ਭਰਾ, ਮੈਂ ਪਹਿਲਾਂ ਕਹਿ ਰਿਹਾ ਤੈਨੂੰ।
ਨਹੀਂ ਨਹੀਂ ਭਰਾ, ਮੈਂ ਭਰੂੰਗਾ, ਮੈਨੂੰ ਸਹੁੰ ਲੱਗੇ ਆ।
ਚੱਲ ਆ ਜਾ ਭਰਾ, ਤੇਰੇ ਤੇ ਵਿਸ਼ਵਾਸ ਕਰ ਲੈਂਦੇ ਆ।
ਆ।
ਇਹ ਮੇਰੇ ਸਾਲ ਦਾ ਇੱਥੇ ਫੋਟੋ ਖਿੱਚ ਰਿਹਾ, ਉੱਥੇ ਮੇਰੀ ਜਾਨ ਤੇ ਬਣੀ ਪਈ ਹੈ, ਕਿਸ ਤਰ੍ਹਾਂ ਇਹਨੇ ਮੈਨੂੰ ਤੰਗ ਕਰ ਛੱਡੀ। ਉਹ ਭਰਾ ਤੇ ਕਿਸ਼ਤ ਹੈ। ਉਹ ਭਰਾ ਤੈਨੂੰ ਫੋਟੋ ਲੱਗੀ ਪਈ ਕਿਸ਼ਤ। ਉਹ ਭਰਾ ਅੱਜ ਕਿਸ਼ਤ ਹੈ। ਉਹ ਭਰਾ ਅੱਜ ਕਿਸ਼ਤ ਹੈ ਤੇ ਕਿਸ਼ਤ ਉਹੀ ਕੰਮ ਕਰ ਛੱਡੀ ਤੈਨੂੰ ਤੇ ਤਾਂ ਹੀ ਮੋਲ ਦੇ ਬੰਦੇ ਲਈ। ਇਹ ਮੇਰੇ ਸਾਲ ਦਾ ਕਿਸੇ ਨੇ ਸਹੀ ਕੀਤਾ ਏ, ਪੈਸੇ ਦੇ ਕੇ ਬੈਰ ਪਾਉਣ ਵਾਲਾ ਕੰਮ ਏ।